ਕੱਪੜੇ ਰੱਖ ਦਿੰਨੀ ਆ ਅਲਮਾਰੀ 'ਚ ਹੈਂਗਰਾਂ ਤੇ ਟੰਗ ਟੰਗ ਕੇ, ਹੈਂ? ਮੇਰੇ ਕੱਪੜੇ ਸਾਰੇ ਅੱਗ ਲਾਤਾ, ਪਾਣੀ ਪੈ ਗਿਆ ਵਿੱਚ।
ਤੇਰੇ ਕੱਪੜੇ ਜਿੱਥੇ ਪਏ ਸੀ ਨਾ, ਅੱਗ ਲਾਣਾ, ਉੱਥੇ ਹੀ ਪਾਣੀ ਚੋਇਆ।
ਹਾਂ, ਆਧਾਰ ਕਾਰਡ ਤੀ ਉਹ ਫੂਕਤਾ ਤੈਂ, ਉਹ ਸਾਰਾ
ਸੰਦੂਕ ਦੇ ਵਿੱਚ ਪਏ ਸੀ, ਸੰਦੂਕ ਤੇ ਪਾਣੀ ਚੋ ਗਿਆ। ਮੈਂ ਦੱਸ ਕੀ ਕਰਾਂ?
ਉਹਦੇ ਉੱਤੇ ਕਾਗਜ਼ ਦਿੱਤਾ ਸੀ, ਮੈਨੂੰ ਲੱਗਦਾ ਤੇਰੇ ਭਾਈ ਦੇ ਕੰਮ ਨੇ, ਉਹਨੇ ਚੱਕਿਆ ਕੰਜਰ ਦੇ ਪੁੱਤ ਨੇ।
ਮੇਰੇ ਭਾਈ ਨੇ ਕੀ ਪਤਾਸੇ ਲੈਣੇ ਇੱਥੋਂ?
ਮਰ ਜੇ।
ਉਹਨੇ ਕਾਹਤੋਂ ਚੁੱਕਿਆ?
ਪਤਾਸੇ ਲੈਣੇ ਨਾਲੇ ਹੋਰ ਲੈਣੇ ਨੇਗੇ।
ਆਧਾਰ ਕਾਰਡ ਲਾਈ ਆ।
ਲੈ ਆਹੋ, ਹੁਣ ਮੈਂ ਜਾਊਂ, ਮੈਂ ਹੁਣ ਜਾਊਂ ਕਿਵੇਂ, ਦੱਸ ਮੈਨੂੰ।
ਤੂੰ ਹੁਣ ਇਸ ਉਮਰ 'ਚ ਜਾਣਾ ਕਿੱਥੇ ਆ ਆਧਾਰ ਕਾਰਡ ਲੈ ਕੇ?
ਨਹੀਂ, ਮੈਂ ਜਾਣਾ ਤੀ ਉੱਥੇ ਨਮਾਦਿਆਂ ਦੇ ਮੇਲੇ ਤੇ ਜਾਣਾ, ਫੂਕਣਾ ਤੀ।
ਹੁਣ ਤੇਰੀ ਮੇਲੇ ਵਾਲੀ ਉਮਰ ਥੋੜੀ ਰਹੀ ਆ।
ਹੈਗੀ, ਹਾਲੇ ਤਾਂ ਮੇਰੀ ਉਮਰ ਘੈਂਟ ਆ ਪੂਰੀ, ਚੜ੍ਹ ਜਵਾਨੀ ਆ, ਚੜ੍ਹ ਜਵਾਨੀ।
ਕਾਹਨੂੰ ਬੀਬੀ ਜਲੂਸ ਕੱਢੀਦਾ ਹੁੰਦਾ।
ਜਲੂਸ ਕੱਢੀ ਜਾਂਦੀ ਆ, ਜਾ ਕੇ ਕੰਮ ਕਰ ਆਪਦਾ।
ਮੈਂ ਤਾਂ ਕੰਮ ਹੀ ਕਰ ਰਹੀ ਆ।
ਹਾਂ।
ਨਾਲੇ ਆ ਭਾਂਡੇ ਮਾਂਜਦੇ ਹੁਣ ਕਿੱਥੇ ਜਾ ਰਹੀ ਆ ਉੱਠ ਕੇ?
ਨੀ ਫੇਰ ਮਾਂਜ ਦਿੰਨੀ ਆ।
ਹੁਣ ਕੀ ਹੋ ਗਿਆ?
ਨੀ ਧਰ ਜੀ ਪੈ ਗਈ ਮਾੜੀ, ਗੋਲੀ ਖਾ ਲਵਾਂ ਕੋਈ, ਦੁਖਦਾ ਢਿੱਡ ਮੇਰਾ।
ਦੋ ਗਲਾਸ ਮਾਂਜ ਕੇ ਧਰ ਪੈ ਗਈ, ਐਡੇ ਕਿੱਡੇ ਕੁ ਭਾਰੇ ਨੇ ਇਹ, ਭਾਰ ਚੱਕਿਆ।
ਚੰਗਾ ਨੀ, ਮਾਂਜ ਦਿੰਨੀ ਆ ਫਿਰ। ਭੌਂਕੀ ਜਾਊ।
ਕੱਢਿਆ ਯਾਰ।
ਉਹੀ ਬੋਲੀ ਜਾਂਦੀ ਹੈਗੀ।
ਤੂੰ ਮਾਂਜ ਦੇ ਭਾਂਡੇ, ਮਾਂ ਤੋਂ ਮੰਜਵਾਈ ਜਾਨੀ ਆ।
ਤੂੰ ਮਾਂਜ ਦੇ ਭਾਂਡੇ, ਤੂੰ ਵੀ ਤਾਂ ਵਿਹਲਾ ਹੀ ਆ।
ਮੈਂ ਕਿਉਂ ਮਾਂਜੂੰਗਾ? ਸਾਰਾ ਟੱਬਰ ਸਿਰ ਤੇ ਚੱਕ ਕੇ ਰੱਖਦੀ ਐ। ਮਾਂ, ਤੈਨੂੰ ਲੋੜ ਨਹੀਂ ਕੰਮ ਕਰਨ ਦੀ, ਆਪੇ ਕਰੂਗੀ ਇਹ।
ਲੈ, ਇਹਦੀ ਮੈਂ ਦੀ ਲੈ ਜੂਗੀ, ਰਹਿਣ ਦੇ, ਚੁੱਪ ਕਰ ਤੂੰ ਪੁੱਤ।
ਮੇਰੀ ਆਪ ਸਿਹਤ ਨਹੀਂ ਠੀਕ ਹੈਗੀ, ਜੇ ਦੋ ਭਾਂਡੇ ਮਾਂਜ ਦੂੰ ਫਿਰ ਕੀ ਹੋ ਜੂ?
ਸਿਹਤ ਨੂੰ ਕੀ ਅੱਗ ਲੱਗੀ ਆ?
ਤੁਹਾਡੇ ਕੰਮ ਵੇਲੇ ਤੁਹਾਡੀ।
ਮੇਰਾ ਤਾਂ ਸਾਰਾ ਸਰੀਰ ਟੁੱਟਿਆ ਜਾਂਦਾ, ਮੈਂ ਤਾਂ ਪਤਾ ਨਹੀਂ ਕਿਵੇਂ ਤੁਰੀ ਫਿਰਦੀ ਆ।
ਦੇ, ਦੇ, ਦੇ। ਟੁੱਟ ਦੇ ਇਹਦਾ ਸਰੀਰ।
ਡਿਸਕ ਮੇਰੀ ਹਿੱਲਦੀ ਆ।
ਕੀ ਹੋ ਗਿਆ ਤੇਰੇ ਸਰੀਰ ਨੂੰ?
ਮੈਨੂੰ ਕੀ ਪਤਾ ਹੁਣ, ਇਹਦਾ ਡਾਕਟਰ ਨੂੰ ਪਤਾ ਕੀ ਹੋਇਆ।
ਮੈਂ ਕਹਿੰਦੀ ਹਾਂ, ਤੇਰੀ ਡਿਸਕ ਆਰਾਮ ਆਵੇ ਨਾ, ਐਂ ਦੁਖੇ ਮੈਨੂੰ, ਫੇਰ ਆਊ ਨਜ਼ਾਰਾ।
ਤੂੰ ਐਂ ਕਰ, ਮੈਨੂੰ ਡਾਕਟਰ ਦੇ ਲੈ ਕੇ ਚੱਲੀਂ, ਮੈਨੂੰ ਦਵਾਈ ਦਵਾ ਕੇ ਲਿਆ, ਮੈਂ ਤਾਂ ਬਹੁਤ ਤੰਗ ਆ।
ਉਹਨੂੰ ਟੰਬਿਆਂ ਦੀ ਲੋੜ ਆ।
ਹਾਂ, ਹਾਂ।
ਤੈਨੂੰ ਵੀ ਲੋੜ ਆ, ਹਾਂ ਨਹੀਂ, ਤੂੰ ਵੀ ਜਲੂਸ ਬਹੁਤ ਕੱਢਦੀ ਆ ਮਾਂ।
ਖਬਰਦਾਰ ਜੇ ਮੈਨੂੰ ਬੋਲਿਆ।
ਬਣਾ ਲਾ, ਮੈਨੂੰ ਦਵਾਈ ਦਵਾ ਦੇ।
ਲੈ, ਦਵਾਈ ਦਵਾ ਦੇ ਤੈਨੂੰ। ਉਧਰੋਂ ਉਹ ਕੁੱਤ ਕਲੇਸ਼ ਕਰਕੇ ਗਿਆ, ਉਧਰੋਂ ਤੂੰ। ਜੇ ਇੱਕ ਹਟਦਾ ਦੂਜਾ ਲੱਗ ਜਾਂਦਾ, ਦੂਜਾ ਹਟਦਾ ਤੀਜਾ ਲੱਗ ਜਾਂਦਾ। ਉੱਥੇ ਮੈਂ ਦੇਖੀ ਜਾਣਾ, ਉਹਦੇ ਲੱਛਣ ਖੜੇ ਆ।
ਜਾਵਾਂ ਹੁਣ ਮੈਂ ਅੰਦਰ, ਧੁੱਪ 'ਚ ਫੂਕਤੀ।
ਹੱਥ ਧਵਾ ਭਾਂਡੇ ਇਹਦੇ ਨਾਲ।
ਬਸ ਮੈਂ ਆਪੇ ਫੂਕ ਦੂੰ, ਜਾ ਤੂੰ ਅੰਦਰ ਜਾ।
ਮੈਨੂੰ ਦਵਾਈ ਦਵਾ ਕੇ ਲਿਆਈਂ ਥੋੜੀ ਦੇਰ ਨੂੰ, ਕੰਮ ਕਰ ਲਾਂ ਮੈਂ।
ਦੇ ਇਹਨੂੰ ਦਵਾਇਆ ਇਹਨੂੰ, ਕਰਦੀ ਕੀ ਆ ਵੱਡੀ ਚੰਦਰਕਾਂਤਾ। ਸਾਰੀ ਦਿਹਾੜੀ ਮਾਰ ਰੱਖਦੇ ਨੇ ਮੈਨੂੰ ਉਰੇ।
ਕੱਢ ਦੇ ਹੁਣ, ਚਾਰ ਭਾਂਡੇ ਕੱਢ ਲਿਆ।
ਕੱਢ ਤੇ।
ਕੀ ਹਾਲ ਕਿਵੇਂ ਆ, ਠੀਕ ਐ?
ਆ ਗਿਆ ਸਰਪੰਚ। ਠੀਕ ਹੈ, ਠੀਕ ਹੈ, ਠੀਕ ਹੈ।
ਹੋਰ?
ਚੜ੍ਹਦੀ ਕਲਾ। ਉਹ ਕਿਵੇਂ ਆ ਉਧਰ ਹਾਲ ਚਾਲ ਆ?
ਉਹਦਾ ਬੁਰਾ ਹਾਲ ਆ।
ਅੱਛਾ।
ਹੋਰ ਬਾਹਲਾ ਪਾਣੀ ਪਾਣੀ ਫਿਰਦਾ, ਲੋਕਾਂ ਦੇ ਘਰ ਰੁੜ੍ਹ ਗਏ, ਮੈਸਾਂ ਰੁੜ੍ਹ ਗਈਆਂ ਲੋਕਾਂ ਦੀਆਂ।
ਬਾਹਲਾ ਜ਼ੁਲਮ ਹੋਇਆ ਵੀ।
ਬਾਹਲਾ, ਬਾਹਲਾ। ਜਿਹੋ ਜਿਹੇ ਲੋਕ ਹੋਏ ਪਏ ਨੇ, ਉਹੋ ਜਿਹਾ ਰੱਬ ਹੋ ਗਿਆ ਭਾਈ।
ਉਹ ਹੈ
ਉਹ ਮਾੜਿਆ ਕਰਦੇ ਨੇ, ਉਹੋ ਜਿਹਾ ਦੇਖ ਲੈ ਤੂੰ।
ਹਾਂ, ਜਿਹੇ ਕਰਦੇ ਨੇ ਲੋਕ,
ਉਹੋ ਜਿਹਾ ਭਰੀ ਜਾਂਦੇ ਨੇ। ਬਾਹਲਾ ਨੁਕਸਾਨ ਹੋ ਗਿਆ, ਬਾਹਲਾ ਜ਼ਿਆਦੇ ਹੋ ਗਿਆ ਨੁਕਸਾਨ।
ਅੱਛਾ।
ਹੋਰ ਇਹਦਾ ਆਪਣੇ ਵਰਗਿਆਂ ਨੇ ਜਾ ਕੇ ਉਧਰ ਸਹਾਰਾ ਲਵਾਤਾ।
ਅੱਛਾ।
ਫਿਰ ਵੀ ਪੰਜਾਬੀ ਨਾਲ ਪੰਜਾਬੀ ਖੜਦੇ ਨੇ।
ਆਹ ਸਹਾਰਾ ਵੀ ਕੀ ਕਰੂਗਾ ਇੰਨਾ?
ਹੋਰ ਖਾਣ ਪੀਣ ਹੀ ਪਹੁੰਚਾ ਸਕਦੇ ਆਪਾਂ ਤਾਂ, ਹੋਰ ਕੀ ਕਰ ਦਾਂਗੇ?
ਹਾਂ।
ਫਸਲ ਫੁਸਲ ਤਾਂ ਜਮਾਂ ਐ ਫਸਾਤੀ।
ਜ਼ਿਆਦੇ ਹੋ ਗਿਆ ਕੰਮ।
ਜ਼ਿਆਦੇ ਨੁਕਸਾਨ ਹੋ ਗਿਆ। ਹੋਰ ਚੱਲ ਮਿਲਦੇ ਆਂ, ਮੈਂ ਥੱਕਿਆ ਪਿਆ, ਦੋ ਤਿੰਨ ਦਿਨ ਹੋ ਗਏ ਉੱਥੇ ਗਏ ਨੂੰ। ਹੋਰ।
ਪਾਈ ਦੇਵਾਂ ਕੱਖ ਤਾਂ ਚੱਕ ਹੀ ਜਾਂਦੀਆਂ ਨੇ ਫਿਰ। ਇੱਕ ਕਿਹੜਾ ਆਹ ਪੱਟਿਆ ਜਾਂਦਾਗਾ।
ਹੋ ਜਦੋਂ ਪੜ੍ਹਦੀ ਹੁੰਦੀ ਸੀ ਮੇਰੇ ਨਾਲ, ਉਦੋਂ ਕਿਉਂ ਨਹੀਂ ਦਿਲ ਮੰਗਿਆ?
ਵੇ ਤੂੰ ਕਿੱਧਰ ਮੂੰਹ ਚੱਕਿਆ?
ਤੂੰ ਪਰੇ ਹੋ, ਕੱਖ ਮੈਂ ਪਾ ਦੂੰਗਾ।
ਕਿ ਤੂੰ ਕਾਹਤੋਂ ਪਾ ਦੇਗਾ? ਬਸ ਮੈਂ ਆਪੇ ਪਾ ਦੂੰ।
ਮੈਂ ਨਾ ਇਹੋ ਜਿਹੀ ਭੈੜੀ ਬਲਾ ਦੇ ਮੂੰਹ ਨਹੀਂ ਲੱਗਦਾ ਹੁੰਦਾ, ਨਾ ਮੈਂ ਤੈਨੂੰ ਬੁਲਾਇਆ, ਸਮਝ ਗਈ?
ਭੈੜੀ?
ਮੈਨੂੰ ਸਰਪੰਚ ਦਾ ਫੋਨ ਆਇਆ ਵੀ ਮੇਰੇ ਘਰੇ ਡੰਗਰਾਂ ਡੁੰਗਰਾਂ ਦੇਖਿਆ, ਮੈਂ ਉਹ ਕਰਨ ਆਇਆ। ਤੈਨੂੰ ਬੁਲਾਇਆ ਨਹੀਂ ਕਿਸੇ ਨੇ, ਆਪਦੀ ਤੁਰਦੀ ਫਿਰਦੀ ਨਜ਼ਰ ਆ ਇੱਥੋਂ, ਸਮਝ ਗਈ?
ਵੇ ਤੂੰ ਕੁੱਤੇ ਭਕਾਈ ਨਾ ਮਾਰ ਮੇਰੇ ਨਾਲ, ਮੇਰਾ ਕੰਮ ਆ ਮੈਂ ਆਪੇ ਕਰ ਲੂੰ, ਜਾ ਤੂੰ ਦਫਾ ਹੋ ਇੱਥੋਂ।
ਸਾਡੇ ਸ਼ਹਿਰ 'ਚ ਨਾ ਇੱਕ ਡਾਇਲੋਗ ਚੱਲਦਾ ਹੈ, ਤੁਹਾਡੇ ਪਿੰਡਾਂ 'ਚ ਚੱਲਦਾ ਉਹ ਸਾਡੇ ਸ਼ਹਿਰਾਂ 'ਚ ਚੱਲਦਾ, ਜਿੰਗ ਪੁੰਗ, ਸਮਝ ਗਈ?
ਜਿੰਗ ਪੁੰਗ?
ਹਾਂ।
ਵੇ ਤੂੰ ਬਸ, ਵੇ ਤੂੰ ਜਵਾਜੀ ਨਾ ਮਾਰ ਮੇਰੇ ਨਾਲ। ਸਰਪੰਚ ਨੂੰ ਮੈਂ ਪੁੱਛਦੀ ਆ ਉਹਨੂੰ, ਤੈਨੂੰ ਕੌਣ ਹੁੰਦਾ ਫੋਨ ਕਰਨ ਵਾਲਾ?
ਸਰਪੰਚ ਨੂੰ ਇਹ ਵੀ ਪੁੱਛ ਲਈ ਵੀ ਚੰਦ ਆ ਵੀ ਕਹਿ ਕੇ ਗਿਆ ਸੀ ਜਿੰਗ ਪੁੰਗ। ਜਦੋਂ ਤੈਨੂੰ ਜਿੰਗ ਪੁੰਗ ਦਾ ਪਤਾ ਲੱਗ ਗਿਆ ਨਾ, ਸਰਪੰਚ ਨੂੰ ਪੁੱਛ ਲਈ, ਮੇਰੇ ਮੱਥੇ ਫੇਰ ਲੱਗੀ, ਸਮਝ ਗਈ ਵੀ ਜਿੰਗ ਪੁੰਗ ਹੁੰਦਾ ਕੀ ਆ?
ਬੇ ਨਿਚਲਾ ਬਹਿ ਜਾ ਨਿਚਲਾ, ਤੇਰੇ ਨਾਲ ਵੱਧ ਪੜ੍ਹੀ ਹੋਈ ਆ। ਜਿੰਕ ਪੁੰਗ ਨਹੀਂ ਹੁੰਦਾ ਰੁੜ ਜਾਣਿਆ, ਜੰਕ ਫੂਡ ਹੁੰਦਾ।
ਸਮਝਦੀ ਐ?
ਹਾਂ।
ਮੈਂ ਮੇਰੇ ਮੱਥੇ ਨਾ ਲੱਗ, ਮੈਂ ਤੈਨੂੰ ਬੁਲਾਇਆ ਨਹੀਂ ਹੈਗਾ।
ਲੈ ਰੁੜ ਜਾਣਾ, ਲੈ ਕੇ ਮੱਚਿਆ ਪਿਆ ਮੇਰੇ ਤੇ। ਬੇ ਮੈਂ ਆਪੇ ਕਰ ਲੂੰ ਕੰਮ।
ਉਹ ਮੈਂ ਤਾਂ ਗੇੜਾ ਮਾਰਨ ਆਇਆ, ਦੇਖਣ ਆਇਆ ਮੈਂ।
ਗੇੜਾ ਮਾਰਨ ਆਇਆ? ਬਸ ਜਾ ਹੁਣ ਭੱਜ ਜਾ, ਮੱਥੇ ਨਾ ਲੱਗ ਮੇਰੇ।
ਤੇਰੇ ਮੱਥੇ ਕੌਣ ਲੱਗਦਾ ਹੈ ਜਿਹਦੇ ਸੜੇ ਹਾਣ ਦੇ?
ਤੂੰ ਮੇਰੇ ਨਾਲ ਕੁੱਤੇ ਭਕਾਈ ਨਾ ਮਾਰ, ਕਿੱਧਰ ਮੂੰਹ ਚੱਕਿਆ ਤੂੰ ਅੰਦਰ ਨੂੰ?
ਮੈਂ ਦੇਖ ਰੇਖ ਕਰ ਰਿਹਾ, ਤੂੰ ਕੱਲੀ ਐ ਜੀ, ਕੋਈ ਕੱਲ੍ਹ ਨੂੰ ਇੱਥੋਂ ਕੋਈ ਚੀਜ਼ ਲੈ ਗਿਆ ਚੱਕ ਕੇ, ਜ਼ਿੰਮੇਵਾਰ ਕੌਣ ਹੈ?
ਆ ਬੋਲਦਾ ਕਿਵੇਂ ਆ ਬੇ ਤੂੰ, ਹੈਂ?
ਜ਼ਿੰਮੇਵਾਰ ਮੈਂ ਹਾਂ ਅੱਜ ਦਾ ਘੜੀ ਮਾਲਕ ਇਹ ਘਰ ਦਾ।
ਲੈ ਤੂੰ ਜਾ ਜਾ, ਆਪਦਾ ਦਫਾ ਹੋ ਤੂੰ, ਮੈਨੂੰ ਕੰਮ ਕਰਨ ਦੇ।
ਜਾਨਵਰ ਪੂਰੇ ਨੇ ਸਾਰੇ? ਕੋਈ ਖੋਲ ਕੇ ਤਾਂ ਨਹੀਂ ਚੁਕਾਤਾ ਕੋਈ? 1, 2, 3, 4, 5, 6, ਦੋ ਬੱਚੀਆਂ, ਠੀਕ ਹੈ, ਓਕੇ ਨੇ, ਸਾਰੀਆਂ ਪੂਰੀਆਂ ਨੇ। ਤੂੰ ਤਾਂ ਜਿਹੇ ਜਿਹੀ ਹੈਗੀਆਂ ਹੈਗੀਆਂ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਪੈ ਗਈ ਨਾ, ਚੰਦ ਲਵੇ ਜਦੋਂ ਮਰਜ਼ੀ ਆ ਜੀਂ। ਤੈਨੂੰ ਮੈਂ ਇੱਥੇ ਜਗ੍ਹਾ ਦਿੱਤੀ ਤੀ, ਪਰ ਤੂੰ ਇੱਥੇ ਜੋਗੀ ਹੈ ਨਹੀਂ।
ਮੈਂ ਮਰ ਜਾਣ ਦੇ, ਪਾਥੀ ਮਾਰੂ ਸਿਰ 'ਚ, ਰੁੜ ਜਾਣਾ।
ਉਹ ਤੂੰ ਤਾਂ ਜਿਹੇ ਜਿਹੀ ਹੈਗੀਆਂ ਹੈਗੀਆਂ, ਫਿਰ ਵੀ ਜੇ ਚੰਦ ਤੱਕ ਕਿਸੇ ਚੀਜ਼ ਦੀ ਪੈ ਗਈ ਲੋੜ, ਆ ਜੀਂ। ਤੇਤੋਂ ਨਹੀਂ ਭੱਜਦਾ।
ਵੇ ਤੂੰ ਦਫਾ ਹੋ, ਕੰਮ ਕਰ ਆਪਦਾ, ਤੇਰੇ ਤੱਕ ਲੋੜ ਪਈ ਮੈਨੂੰ ਸੜੇ ਹਾਣ ਤੱਕ।
ਤੂੰ ਪਰੇ ਚੱਲ।
ਰੁੜ ਜਾਣਾ।
ਇੱਕ ਵਾਰੀ ਹੋਰ ਤੈਨੂੰ ਦੱਸਾਂ, ਜਿੰਗ ਪੁੰਗ।
ਮਰ ਜਾਣਾ ਨਾ ਹੋਵੇ ਜੇ ਪਲੇਗ ਦੇ ਜਾਣੇ, ਰੁਕ ਜਾ, ਕਿੱਥੇ ਠੱਠ ਲੱਗਿਆ। ਰੁੜ ਜਾਣਾ, ਇਹ ਨਵਾਂ ਹੀ ਗੱਜ ਗਿਆ ਉਰੇ। ਹੈਂ, ਇੱਕ ਇਹ ਇਹੋ ਜਿਹਾ ਰੁੜ ਜਾਣਾ ਜਿਹੜਾ ਇਹਨੂੰ ਫੋਨ ਕਰਕੇ ਕਹਿੰਦਾ ਤੂੰ ਸਾਡੇ ਗੇੜਾ ਮਾਰ ਕੇ ਆ। ਕੀ ਕਰਾਂ, ਉੱਥੇ ਬੈਠਾ ਵੀ ਨਹੀਂ ਮੈਨੂੰ ਜਿਉਣ ਦਿੰਦਾ ਹੈਗਾ, ਟੁੱਟ ਪੈਣਾ ਨਾ ਹੋਵੇ ਜੇ। ਕਿੱਥੇ ਦਿਮਾਗ ਖਾਧਾ ਇਹਨਾਂ ਨੇ ਕੰਜਰ, ਕੋਈ ਕੰਮ ਦਾ ਨਹੀਂ ਕਾਰ ਦਾ ਨਹੀਂ ਹੈਗਾ, ਦਿਮਾਗ ਖਰਾਬ ਕਰਨ ਨੂੰ ਰਹਿੰਦੇ ਨੇ, ਰੁੜ ਜਾਣੇ ਨਾ ਹੋਣ ਜੇ।